ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕੀ ਦਸੰਬਰ ਉਹ ਦਿਨ ਹੈ ਜਿਸ ਦਿਨ ਜਥੇਦਾਰ ਸੰਤੋਖ ਸਿੰਘ ਹੋਰਾਂ ਦੀ ਉੱਨੀ ਸੌ ਇਕਾਸੀ ਦੇ ਵਿੱਚ ਅਸੈਸੀਨੇਸ਼ਨ ਹੋਈ ਸੀ। ਮੰਨੂ ਚਾਚਾ ਚੰਡੀਗੜ੍ਹੀਆ, ਜਿਨ੍ਹਾਂ ਨੂੰ ਪਿਆਰ ਨਾਲ ਆਖਦੇ ਸੀ ਡਾਕਟਰ ਗੁਰਨਾਮ ਸਿੰਘ ਧੀਰ, ਉਹਨਾਂ ਦੀਆਂ ਸਤਰਾਂ ਨਹੀਂ ਭੁੱਲਦੀਆਂ ਜਿਹੜਾ ਉਹਨਾਂ ਦੇ ਭੋਗ ਤੇ ਆਖਿਆ ਸੀ ਕਿ ਦਿੱਲੀ 'ਚ ਦੋ ਦਰਿਆ ਵਗਦੇ ਸੀਗੇ, ਇੱਕ ਦਰਿਆ ਯਮੁਨਾ ਤੇ ਦੂਜਾ ਦਰਿਆ ਸੰਤੋਖ ਸਿੰਘ, ਜਿਹੜਾ ਜੇ ਤੁਰਦਾ ਹੈ ਕਦੀ ਤੇ ਜੇ ਚਾਂਦਨੀ ਚੌਂਕ ਪਹੁੰਚਦਾ ਤੇ ਉਹ ਕੋਤਵਾਲੀ ਲੈ ਲੈਂਦਾ, ਜਿਹੜੀ ਸੀਸਗੰਜ ਸਾਹਿਬ ਦੇ ਨਾਲ ਸੁਸ਼ੋਭਿਤ ਹੈ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕਰਨ ਤੋਂ ਪਹਿਲੇ ਔਰੰਗਜ਼ੇਬ ਨੇ ਛੇ ਮਹੀਨੇ ਕੈਦ ਰੱਖਿਆ ਸੀ। ਜੇ ਇਹ ਦਰਿਆ ਇੰਡੀਆ ਗੇਟ ਪਹੁੰਚਦਾ ਤੇ ਉੱਨੀ ਸੌ ਪੈਂਹਠ ਉੱਨੀ ਜੁਲਾਈ ਨੂੰ ਪਹਿਲਾ English medium school Guru Harkrishan Public School, ਜਿਹਦੀਆਂ ਬਾਅਦ 'ਚ ਤੇਰਾਂ ਬ੍ਰਾਂਚਾਂ ਬਣੀਆਂ, ਉਹ ਲੈ ਲੈਂਦਾ ਹੈ। ਜੇ ਉੱਨੀ ਸੌ ਅਠਾਹਠ ਦੇ ਵਿੱਚ ਰਾਜਾ ਜੈ ਸਿੰਘ ਮਾਰਗ ਬੰਗਲਾ ਸਾਹਿਬ ਦੇ ਅੱਗੇ ਪਹੁੰਚਦਾ ਹੈ ਤੇ ਉਹ ਸੜਕ ਬੰਦ ਕਰ ਦਿੰਦਾ ਜਿੱਥੇ ਅੱਜ ਤੁਸੀਂ ਪਾਰਕਿੰਗ ਦੇਖਦੇ ਪਏ ਹੋ। ਬੰਗਲਾ ਸਾਹਿਬ ਦੇ ਜਿਹੜੀ ਲੰਗਰ ਵਾਲੀ ਥਾਂ ਹੈ, ਉੱਨੀ ਸੌ ਬਾਹਠ ਚ ਪੰਡਤ ਨਹਿਰੂ ਕੋਲੋਂ ਲੈਣੀ, ਉੱਨੀ ਸੌ ਬਾਹਠ ਦੇ ਵਿੱਚ ਹੀ ਜਿਹੜੀ ਮਜਨੂ ਟੀਲੇ ਦੀ ਜ਼ਮੀਨ ਹੈ, ਮਹੰਤਾਂ ਦੇ ਕੋਲ ਗੁਰੂ ਘਰ ਦਾ ਕਬਜ਼ਾ ਸੀ, ਸ਼ਾਇਦ ਕਿਸੇ ਨੂੰ ਨਹੀਂ ਪਤਾ ਹੋਏਗਾ। ਇਹ ਜਥੇਦਾਰ ਸੰਤੋਖ ਸਿੰਘ ਨੇ ਉਹਨਾਂ ਦੀ ਬਗੀਚੀਆਂ, ਉਹਨਾਂ ਦੇ ਮਕਾਨ ਪੱਟ ਕੇ ਜਮਨਾ 'ਚ ਸੁੱਟੇ, ਉਹਨਾਂ ਤੇ ਟ੍ਰੈਸਪਾਸਿੰਗ ਦਾ ਕੇਸ, ਉਹਨਾਂ ਦੇ ਉੱਤੇ ਮੋਲੈਸਟੇਸ਼ਨ ਦਾ ਕੇਸ, ਉਹਨਾਂ ਦੇ ਉੱਤੇ ਕਿਡਨੈਪਿੰਗ ਦਾ, ਡਕੈਤੀ ਦੇ ਕੇਸ ਪਏ, ਲੇਕਿਨ ਪਰਵਾਹ ਨਹੀਂ ਕੀਤੀ। ਪੰਡਤ ਨਹਿਰੂ ਨੂੰ ਕੈਬਨਿਟ ਦਾ ਫੈਸਲਾ ਬਦਲ ਕੇ ਰਜਿਸਟਰੀ ਵਾਪਸ ਗੁਰਦੁਆਰੇ ਦੇ ਨਾਂ ਕਰਾਣੀ ਪਈ। ਜੇ ਮੈਂ ਸਰੋਵਰ ਵਾਲੀ ਥਾਂ ਦੀ ਗੱਲ ਕਰ ਲਵਾਂ, ਇੰਦਰਾ ਗਾਂਧੀ ਨਾਲ ਬੜਾ ਕਿਹਾ ਜਾਂਦਾ ਸੀਗਾ ਜਥੇਦਾਰ ਸੰਤੋਖ ਸਿੰਘ ਹੋਰਾਂ ਦੀ ਦੋਸਤੀ ਹੈ, ਲੇਕਿਨ ਉਸ ਜ਼ਮੀਨ ਕਰਕੇ ਜੋ ਦੁਸ਼ਮਣੀ ਪਈ, ਜੋ ਧੀਰੇਂਦਰਾ ਬ੍ਰਹਮਚਾਰੀ ਦੇ ਨਾਲ ਰਜਿਸਟਰੀ ਕਰਾਤੀ ਸੀ, ਵਾਪਸ ਕੀਤਾ ਮਜਬੂਰ ਇੰਦਰਾ ਗਾਂਧੀ ਨੂੰ ਔਰ ਜ਼ਮੀਨ ਗੁਰੂ ਘਰ ਦੇ ਨਾਲ ਲਗਾਈ। ਮੈਂ ਸਮਝਦਾ ਵਾਂ ਇਸੇ ਕਰਕੇ ਇੰਦਰਾ ਗਾਂਧੀ ਨੇ ਕਬਜ਼ੇ ਕਰਾਏ, ਸਰਕਾਰੀ ਬੋਰਡ ਬਣਾਇਆ, ਲੇਕਿਨ ਇੱਕ ਲੰਬੀ ਲੜਾਈ ਤੋਂ ਬਾਅਦ ਦੁਬਾਰਾ elections ਹੋਈਆਂ ਔਰ ਜਥੇਦਾਰ ਸੰਤੋਖ ਸਿੰਘ ਜੋ ਉਸ ਵੇਲੇ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਸੀ, ਛਿਆਲੀ ਚੋਂ ਬਿਆਲੀ ਸੀਟਾਂ ਜਿੱਤੇ ਸਨ। ਇਹ ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਕਰ ਰਿਹਾ, ਜਿਹੜੀਆਂ ਇਤਿਹਾਸਿਕ ਔਰ ਵਿਜ਼ਨ ਦੇਖਣ ਵਾਲਾ ਸੀ। ਉੱਨੀ ਸੌ ਸਤਾਹਠ ਦੇ ਵਿੱਚ ਮਾਤਾ ਸੁੰਦਰੀ ਕਾਲਜ ਦੀ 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 ਨੀਂਹ ਰੱਖ ਦੇਣੀ, ਸ਼ੁਰੂ ਕਰ ਦੇਣਾ। ਔਰ ਉੱਨੀ ਸੌ ਬਾਹਠ ਚ ਪੰਡਤ ਨਹਿਰੂ ਕੋਲੋਂ ਮਾਤਾ ਸੁੰਦਰੀ ਦੇ ਸਥਾਨ ਦੀ ਜ਼ਮੀਨ ਕਿੱਦਾਂ, ਨਾਲ ਲੱਗਦੀ ਜ਼ਮੀਨ ਕਿਵੇਂ ਅਲਾਟ ਕਰਾਈ ਸੀ, ਇਹ ਵੀ ਇੱਕ ਇਤਿਹਾਸ ਹੈ। ਮੈਂ ਇਹ ਸਮਝਦਾ ਕਿ ਜਿਹੜੀ ਗੁਰੂ ਨੇ ਸੇਵਾ ਜਥੇਦਾਰ ਸਾਹਿਬ ਤੋਂ ਲੈ ਲਈ, ਭਾਵੇਂ ਕਲਕੱਤੇ ਬਾਗਮਣੀ ਚ ਗੁਰਦੁਆਰਾ ਬਾਗਮਣੀ ਸਾਹਿਬ ਨੂੰ ਅੱਗ ਦੇ ਹਵਾਲੇ ਕੀਤਾ ਗਿਆ ਹੋਵੇ, ਦੰਗੇ ਹੋਏ ਹੋਣ, ਉਹਦੀ ਮਾਫੀ ਮੰਗਣ ਵਾਸਤੇ ਅਜੋਏ ਮੁਖਰਜੀ ਚੀਫ ਮਿਨਿਸਟਰ ਤੇ ਉਦੋਂ ਹੋਮ ਮਿਨਿਸਟਰ ਰਿਹਾ, ਜੋਤੀ ਬਸੂ ਮਾਫੀ ਮੰਗਣ ਆਇਆ ਹੋਵੇ, ਜਾਂ ਉੱਨੀ ਸੌ ਉਣਹੱਤਰ ਚ ਦਸਤਾਰ ਤੇ ਪਾਬੰਦੀ ਲੱਗ ਜਾਵੇ ਇੰਗਲੈਂਡ ਦੇ ਵਿੱਚ ਔਰ ਉਹ ਪਾਬੰਦੀ ਹਟਵਾਉਣ ਦੇ ਵਿੱਚ ਜਥੇਦਾਰ ਜੀ ਨੇ ਇੱਥੋਂ ਲੜਾਈ ਲੜ ਕੇ ਬ੍ਰਿਟਿਸ਼ ਗਵਰਨਮੈਂਟ ਨੂੰ ਮਜਬੂਰ ਕਰ ਦਿੱਤਾ। ਪੌਂਟਾ ਸਾਹਿਬ ਜਿੱਥੇ ਬਾਈ ਮਈ ਉੱਨੀ ਸੌ ਚੌਂਹਠ ਨੂੰ ਗੋਲੀ ਚੱਲਦੀ ਹੈ, ਮਹੰਤਾਂ ਨੂੰ ਕਬਜ਼ਾ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਗਿਆਰਾਂ ਸਿੰਘ ਸ਼ਹੀਦ ਹੁੰਦੇ ਨੇ, ਕਿਵੇਂ ਜਥੇਦਾਰ ਸਾਹਿਬ ਉੱਥੇ ਪਹੁੰਚਦੇ ਨੇ ਔਰ ਉਹ ਗੁਰੂ ਘਰ ਅੱਜ ਕੌਮ ਦੇ ਹਵਾਲੇ ਹੈ, ਕਿਵੇਂ ਉੱਥੇ ਨਿਹੰਗ ਸਿੰਘ ਜਥੇਬੰਦੀ ਦੇ ਸਿੰਘ ਸ਼ਹੀਦ ਹੁੰਦੇ ਨੇ, ਉਹਨਾਂ ਦੀ ਖਬਰ ਕੌਣ ਲੈਂਦਾ ਹੈ?
ਸੱਚਖੰਡ ਵਾਸੀ ਜਥੇਦਾਰ ਸੰਤੋਖ ਸਿੰਘ ਜੀ ਬੱਬਰ ਸ਼ੇਰ ਖਾਲਸੇ ਪੰਥ ਦੇ ਮਾਸਟਰ ਤਾਰਾ ਸਿੰਘ ਜੀ ਨੂੰ ਨਾਲ ਲੈ ਕੇ ਤੀਜੇ ਦਿਨ ਸਭ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ ਪੌਂਟੇ ਸਾਹਿਬ ਪਹੁੰਚੇ, ਦੇਖਭਾਲ ਕੀਤੀ, ਸਾਰੇ ਸਾਰੀ ਸਥਿਤੀ ਨੂੰ ਸੰਭਾਲਿਆ। ਦਾਸ ਉਹਨਾਂ ਦਾ ਤੇ ਉਹਨਾਂ ਦੇ ਹੋਣਹਾਰ ਪੁੱਤਰ ਸ੍ਰੀਮਾਨ ਸਰਦਾਰ Manjit Singh GK ਦਾ ਸਦਾ ਤਹਿ ਦਿਲੋਂ ਧੰਨਵਾਦੀ ਧੰਨਵਾਦ ਕਰਦਾ ਤੇ ਧੰਨਵਾਦੀ ਰਹਾਂਗੇ। ਜਥੇਬੰਦੀ ਮਿਸਲ ਜੀਤਾ ਤਾਲਾ ਲਾਲ ਹਰੀਆ ਵੇਲਾ। ਗੁਰੂ ਸਾਹਿਬ ਜੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਦਾ ਆਪ ਜੀ ਨੂੰ ਸਾਰਿਆਂ ਨੂੰ। ਵਾਹਿਗੁਰੂ ਜੀ।
ਮੈਂ ਸਮਝਦਾ ਇੱਕ ਲੰਬੀ ਫਹਿਰਿਸਤ ਹੈ ਜਥੇਦਾਰ ਸਾਹਿਬ ਦੀ ਕਿ ਕਿਸ ਤਰੀਕੇ ਨਾਲ ਭਾਵੇਂ ਐਜੂਕੇਸ਼ਨ ਹੋਵੇ, ਭਾਵੇਂ ਸਿਆਸੀ ਮਸਲੇ ਹੋਣ, ਭਾਵੇਂ ਗੁਰੂ ਘਰਾਂ ਦੀਆਂ ਜ਼ਮੀਨਾਂ ਤੇ ਥਾਵਾਂ ਹੋਣ, ਸਰਕਾਰਾਂ ਦੇ ਅੱਗੇ ਪੰਡਤ ਨਹਿਰੂ ਹੋਵੇ, ਉੱਨੀ ਸੌ ਪੈਂਹਠ ਦੀ ਜੰਗ ਜਿੱਤਣ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਆਵੇ ਔਰ ਉਹ ਸ਼ਸਤਰ ਜਿਹੜੇ ਦਸਮ ਪਿਤਾ ਦੇ ਬਰਤਾਨੀਆ ਦੀ ਸਰਕਾਰ ਨਹੀਂ ਦੇ ਰਹੀ ਸੀ ਉਹਨਾਂ ਨੂੰ ਵਾਪਸ ਲਿਆਉਣ ਦੀ ਗੱਲ ਹੋਵੇ, ਭਾਵੇਂ ਇੰਦਰਾ ਗਾਂਧੀ ਦਾ ਰਾਜ ਹੋਵੇ, ਜਥੇਦਾਰ ਸੰਤੋਖ ਸਿੰਘ ਵਰਗਾ ਲੀਡਰ ਮੈਂ ਸਮਝਦਾ ਅੱਜ ਕੌਮ ਮਿਸ ਕਰਦੀ ਹੈ। ਮੈਂ ਪਰਿਵਾਰ ਆ, ਪਰਿਵਾਰ ਨੇ ਤਾਂ ਮਿਸ ਕਰਨਾ ਹੈ, ਲੇਕਿਨ ਸਾਨੂੰ ਉਹ ਬੇਬਾਕ ਲੀਡਰ ਚਾਹੀਦੇ ਨੇ ਜਿਨ੍ਹਾਂ ਦੇ ਅੱਗੇ ਸਰਕਾਰਾਂ ਆ ਕੇ ਝੁਕਦੀਆਂ ਹੋਣ, ਉਹ ਸਰਕਾਰ ਦੇ ਜਾ ਕੇ ਗੋਡਿਆਂ ਤੇ ਮੱਥੇ ਨਾ ਟੇਕਦੇ ਹੋਣ। ਅੱਜ ਲੋੜ ਹੈ ਇਹੋ ਜਿਹੇ ਲੀਡਰਸ਼ਿਪ ਦੀ ਦੁਬਾਰਾ ਆਉਣ ਦੀ। ਕੌਮ ਸ਼ਾਇਦ ਇਸੇ ਕਰਕੇ ਹੀ ਤਰਤਾਲੀ ਸਾਲ ਹੋ ਗਏ ਜਥੇਦਾਰ ਸੰਤੋਖ ਸਿੰਘ ਨੂੰ ਗਿਆ, ਭੁੱਲ ਨਹੀਂ ਸਕੇ ਜਥੇਦਾਰ ਸੰਤੋਖ ਸਿੰਘ ਨੂੰ। ਔਰ ਚਾਚਾ ਚੰਡੀਗੜ੍ਹੀਆ ਹੋਰਾਂ ਦੀ ਉਹ ਗੱਲ ਮੈਨੂੰ ਨਹੀਂ ਭੁੱਲਦੀ ਕਿ ਅੱਜ ਸੰਤੋਖ ਸਿੰਘ ਨਾਮੀ ਦਰਿਆ ਦੁਸ਼ਮਣਾਂ ਨੇ ਗੋਲੀਆਂ ਮਾਰ ਕੇ ਉਹਦਾ ਬਹਾਵ ਬੰਦ ਕਰ ਦਿੱਤਾ। ਇਹ ਫੈਕਟ ਹੈ ਕਿ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੀਆਂ ਮੱਲਾਂ ਉਹਨਾਂ ਨੇ ਮਾਰੀਆਂ ਸੀਗੀਆਂ, ਸ਼ਾਇਦ ਕੌਮ ਉਹ ਲੀਡਰ ਗਵਾ ਗਈ ਔਰ ਉਹ ਮੱਲਾਂ ਉੱਥੇ ਹੀ ਰੁਕ ਗਈਆਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।